ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਕਣਕ ਦੀ ਬਿਜਾਈ ਚੱਲ ਰਹੀ ਆ। ਕਣਕ ਦੇ ਚੰਗੇ ਝਾੜ ਲਈ ਮੌਸਮ ਦਾ ਸਹੀ ਹੋਣਾ ਜ਼ਰੂਰੀ ਆ, ਆਪਣਾ ਖਾਦ ਪਾਣੀ ਸਹੀ ਸਮੇਂ ਸਿਰ ਲੋੜ ਅਨੁਸਾਰ ਲੱਗੇ, ਤੇ ਤੀਸਰਾ ਪੱਖ ਆਪਣੀ ਫਸਲ ਵਿੱਚ ਨਦੀਨਾਂ ਦਾ ਜਿਹੜਾ ਕੰਟਰੋਲ ਆ ਹੋਣਾ ਉਹ ਬਹੁਤ ਜ਼ਰੂਰੀ ਹੈ। ਨਦੀਨ ਖਾਸ ਕਰਕੇ ਗੁੱਲੀ ਡੰਡਾ, ਜਿਹੜਾ ਕਿ ਕਈ ਜਗ੍ਹਾ ਤੇ ਕਈ ਏਰੀਏ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਪੈਦਾ ਕਰਦਾ ਵਾ, ਤੇ ਗੁੱਲੀ ਡੰਡੇ ਦਾ ਜਾਂ ਹੋਰ ਨਦੀਨਾਂ ਦਾ ਜਿਹੜਾ ਸਹੀ ਹੱਲ ਹੈ ਉਹ ਇਹੀ ਹੈ ਕਿ ਆਪਾਂ ਉਹਨਾਂ ਨੂੰ ਉੱਗਣ ਤੋਂ ਪਹਿਲਾਂ ਹੀ ਕੰਟਰੋਲ ਕਰ ਸਕੀਏ। ਕਿਸਾਨ ਭਰਾਵੋ, ਦਵਾਈਆਂ ਤੁਸੀਂ ਆਮ ਕਰਕੇ ਸੁਣੀਆਂ ਜਾਂ ਦੇਖੀਆਂ ਜ਼ਰੂਰ ਹੋਣਗੀਆਂ, ਪਰ ਆਪਣੇ ਮਨ ਵਿੱਚ ਇੱਕ ਸਵਾਲ ਰਹਿੰਦਾ ਵੀ ਇਹ ਅਸੀਂ ਕਿਹੜੀ ਕਿਹੜੀ ਜਗ੍ਹਾ ਕਰ ਸਕਦੇ ਹਾਂ ਤੇ ਕਿੱਥੇ ਆਪਾਂ ਇਹ ਦਵਾਈਆਂ ਦੀ ਵਰਤੋਂ ਨਹੀਂ ਕਰਨੀ। ਆਪਾਂ ਉਹ ਸਾਰਾ ਗੱਲਾਂ ਬਾਤਾਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਆਪਾਂ ਦਵਾਈਆਂ ਦੀ। ਦੋ ਦਵਾਈਆਂ ਪੈਂਡੀਮੈਥਾਲੀਨ ਤੇ ਪੈਰੋਕਸਾਸਲਫੋਨ, ਇਹ ਵੱਖੋ ਵੱਖ ਕੰਪਨੀਆਂ ਦੇ ਵਿੱਚ ਵੱਖੋ ਵੱਖ ਨਾਵਾਂ ਤੇ ਆਉਂਦੀ ਆ, ਜਿਵੇਂ ਕਿ ਪੈਂਡੀਮੈਥਾਲੀਨ ਬੰਕਰ ਤੇ ਸਟੰਪ ਦੇ ਨਾਂ ਤੇ। ਇਹ ਆਪਾਂ ਡੇਢ ਲੀਟਰ ਤੋਂ ਲੈ ਕੇ ਦੋ ਲੀਟਰ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਲੈਣੀ ਆ। ਪੈਰੋਕਸੋਸਲਫੋਨ ਅਵਕੀਰਾ ਮੋਮੋਜੀ ਮੋਵੈਂਡੋ ਨਾਂ ਤੇ ਆਉਂਦੀ ਹੈ, ਜਿਹੜੀ ਕਿ ਆਪਾਂ ਸੱਠ ਗ੍ਰਾਮ ਲੈਣੀ ਆ। ਇਹਨਾਂ ਦੋਵਾਂ ਦਵਾਈਆਂ ਨੂੰ ਰਲਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਜਿਹੜੀਆਂ ਹੋਰ ਦਵਾਈਆਂ ਨੇ, ਪਲੇਟਫਾਰਮ, ਇਹਦੇ ਵਿੱਚ ਪੈਂਡੀਮੈਥਾਲੀਨ ਤੇ ਮੈਟਰੋਬੁਜ਼ਿਨ ਵਾਲਾ ਸਾਲਟ ਹੈ, ਇਹ ਆਪਾਂ ਇੱਕ ਲੀਟਰ ਲੈਣੀ ਆ। ਟਾਟਾ ਦੀ ਦਕਸ਼ ਪਲੱਸ, ਇਹਦੇ ਵਿੱਚ ਵੀ ਪੈਂਡੀ ਤੇ ਮੈਟਰੋਬੁਜ਼ਿਨ ਹੈਗਾ, ਇਹ ਨੌ ਸੌ ਐਮ ਐਲ ਲੈਣੀ ਆ। ਜਾਂ ਜੋ ਇਸ ਵਾਰ ਨਵੀਂ ਆਈ ਹੈ ਬਾਇਰ ਦੀ ਮਟੀਨੋ ਮੋਰ, ਇਹ ਆਪਾਂ ਅੱਠ ਸੌ ਐਮ ਐਲ ਲੈਣੀ ਆ। ਇਹਨਾਂ ਸਾਰੀਆਂ ਦਵਾਈਆਂ ਦੀ ਵਰਤੋਂ ਆਪਾਂ ਕਣਕ ਦੀ ਬਿਜਾਈ ਤੋਂ ਬਾਅਦ ਤੇ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਆਪਾਂ ਇਹਨਾਂ ਦੀ ਸਪਰੇਅ ਕਰਨੀ ਆ, ਜਿਹਦੇ ਨਾਲ ਆਪਾਂ ਪਹਿਲੀਆਂ ਵਿੱਚ ਹੀ ਨਦੀਨ ਆ ਜਿਹੜੇ ਉਹ ਉਹਨਾਂ ਨੂੰ ਕੰਟਰੋਲ ਕਰ ਸਕਾਂਗੇ। ਹੁਣ ਗੱਲ ਕਰਦੇ ਹਾਂ ਆਪਾਂ ਇਹਨਾਂ ਦਵਾਈਆਂ ਦੀ ਵਰਤੋਂ ਕਿਹੜੀਆਂ ਥਾਵਾਂ ਤੇ ਨਹੀਂ ਕਰਨੀ। ਲਗਭਗ ਦਸ ਪਰਸੈਂਟ ਏਰੀਏ ਵਿੱਚ ਕਣਕ ਦੀ ਜਿਹੜੀ ਬਿਜਾਈ ਆ ਉਹ ਪਹਿਲੀਆਂ ਵਿੱਚ ਹੋ ਚੁੱਕੀ ਆ। ਉਹਦਾ ਮੁੱਖ ਕਾਰਨ ਇਹ ਸੀ ਕਿ ਜ਼ਮੀਨ ਵਿੱਚ ਜਿਹੜੀ ਨਮੀ ਆ ਉਹ ਘਟਦੀ ਜਾ ਰਹੀ ਸੀ ਤੇ ਮਜਬੂਰਨ ਕਿਸਾਨ ਭਰਾਵਾਂ ਨੂੰ ਬਿਜਾਈ ਆ ਜਿਹੜੀ ਉਹ ਪਹਿਲੀਆਂ ਵਿੱਚ ਕਰਨੀ ਪਈ। ਹੁਣ ਜਿਹੜੇ ਵਾਹਣਾਂ ਵਿੱਚ ਨਮੀ ਘੱਟ ਹੈ ਉੱਥੇ ਤੁਸੀਂ ਇਹਨਾਂ ਦਵਾਈਆਂ ਦੀ ਵਰਤੋਂ ਨਾ ਕਰਿਓ, ਕਿਉਂਕਿ ਉੱਥੇ ਰਿਜ਼ਲਟ ਆ ਜਿਹੜੇ ਉਹ ਬਹੁਤੇ ਵਧੀਆ ਨਹੀਂ ਆਉਣੇ। ਦੂਸਰੇ ਨੰਬਰ ਤੇ ਜਿੱਥੇ ਬਿਜਾਈ ਤੋਂ ਬਾਅਦ ਪਰਾਲੀ ਜ਼ਿਆਦਾ ਦਿਖ ਰਹੀ ਹੈ ਉੱਥੇ ਵੀ ਆਪਾਂ ਇਹਨਾਂ ਦਵਾਈਆਂ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਸਪਰੇਅ ਸਮੇਂ ਜਿਹੜੀ ਦਵਾਈ ਆ ਜਾਂ ਜਿਹੜੀ ਗਿੱਲ ਹੈ ਉਹ ਪਰਾਲੀ ਨੇ ਸੋਖ ਲੈਣੀ ਹੈ ਤੇ ਲੇਅਰ ਬਣਾਉਣ ਵਿੱਚ ਜਿਹੜੀ ਕਿ ਦਵਾਈ ਕਾਮਯਾਬ ਨਹੀਂ ਰਹਿਣੀ ਤੇ ਆਪਣੇ ਰਿਜ਼ਲਟ ਆ ਜਿਹੜੇ ਉਹ ਚੰਗੇ ਨਹੀਂ ਆਉਣੇ। ਉਸ ਤੋਂ ਬਾਅਦ ਜਿੱਥੇ ਆਪਾਂ ਬਿਜਾਈ ਤੋਂ ਬਾਅਦ ਕਣਕ ਦੇ ਜਿਹੜੇ ਦਾਣੇ ਨੇ ਉਹ ਨੰਗੇ ਰਹਿ ਰਹੇ ਨੇ, ਤਾਂ ਉੱਥੇ ਵੀ ਆਪਾਂ ਇਹਨਾਂ ਦਵਾਈਆਂ ਦੀ ਵਰਤੋਂ ਨਾ ਕਰੀਏ, ਕਿਉਂਕਿ ਫਿਰ ਉੱਗਣ ਵਿੱਚ ਸਮੱਸਿਆ ਆਵੇਗੀ। ਹੁਣ ਜਿੱਥੇ ਪਹਿਲੀਆਂ ਵਿੱਚ ਸਪਰੇਅ ਨਹੀਂ ਹੋਈ ਉੱਥੇ ਆਪਾਂ ਕੀ ਕਰ ਸਕਦੇ ਹਾਂ? ਕਿਸਾਨ ਭਰਾਵੋ, ਇਹ ਕੰਪਨੀ ਵੱਲੋਂ ਸਿਫਾਰਸ਼ ਨਹੀਂ ਕੀਤਾ ਜਾਂਦਾ, ਪਰ ਨਿੱਜੀ ਤਜਰਬੇ ਨਾਲ ਜਾਂ ਹੋਰ ਕਿਸਾਨ ਭਰਾਵਾਂ ਦੇ ਤਜਰਬੇ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪਹਿਲੇ ਪਾਣੀ ਤੋਂ ਦੋ ਦਿਨ ਪਹਿਲਾਂ ਸਟੰਪ ਤੇ ਅਵਕੀਰਾ ਦੀ ਸਪਰੇਅ ਆਪਾਂ ਕਰ ਸਕਦੇ ਹਾਂ। ਇਸ ਦੇ ਵੀ ਰਿਜ਼ਲਟ ਆ ਜਿਹੜੇ ਉਹ ਚੰਗੇ ਆਉਣਗੇ। ਜਾਂ ਫਿਰ ਆਪਾਂ ਜਦੋਂ ਪਹਿਲਾ ਪਾਣੀ ਲਾ ਰਹੇ ਹੋਵਾਂਗੇ, ਤੁਸੀਂ ਡਰਿਪ ਰਾਹੀਂ ਇੱਕ ਸੌ ਵੀਹ ਗ੍ਰਾਮ ਅਵਕੀਰਾ ਤੇ ਉਸ ਦੇ ਨਾਲ ਜਾਂ ਤਾਂ ਵੀਹ ਗ੍ਰਾਮ ਲੀਡਰ ਵਰਤ ਲਿਓ ਜਾਂ ਦੋ ਸੌ ਤੋਂ ਲੈ ਕੇ ਢਾਈ ਸੌ ਗ੍ਰਾਮ ਟੌਪਿਕ ਦਵਾਈ ਵਰਤ ਸਕਦੇ ਹੋ। ਡਰਿਪ ਦੇ ਨਾਲ ਤੁਸੀਂ ਪਾਣੀ ਲਾਉਣ ਦੇ ਨਾਲ ਦਵਾਈ, ਇਹ ਜਿਹੜੀ ਦਵਾਈ ਆ ਉਹ ਵਾਹਣ ਦੇ ਵਿੱਚ ਸਾਰੇ ਚੰਗੀ ਤਰ੍ਹਾਂ ਮਿਕਸ ਕਰਨੀ ਹੈ। ਇਸ ਦੇ ਵੀ ਰਿਜ਼ਲਟ ਆ ਜਿਹੜੇ ਉਹ ਚੰਗੇ ਆਉਣਗੇ। ਇਹਨਾਂ ਦਵਾਈਆਂ ਤੋਂ ਬਿਨਾਂ ਇੱਕ ਐਫ ਐਮ ਸੀ ਦੀ ਅੰਬਰੀਵਾ ਦਵਾਈ ਹੈ, ਉਹ ਵੀ ਆਪਾਂ ਪਹਿਲੇ ਪਾਣੀ ਤੋਂ ਦੋ ਦਿਨ ਪਹਿਲਾਂ ਸਪਰੇਅ ਕਰ ਸਕਦੇ ਹਾਂ। ਛੇ ਸੌ ਗ੍ਰਾਮ ਅੰਬਰੀਵਾ ਦਸ ਲੀਟਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਅੰਬਰੀਵਾ ਦੀ ਹੀ ਪੈਕਿੰਗ ਦੇ ਵਿੱਚ ਚਾਰ ਸੌ ਐਮ ਐਲ ਸੇਫਨਰ ਆਉਂਦਾ ਵਾ, ਉਹਨੂੰ ਉਸ ਤੋਂ ਬਾਅਦ ਦਸ ਲੀਟਰ ਦੇ ਵਿੱਚ ਘੋਲ ਲੈਣਾ। ਪਹਿਲੇ ਪਾਣੀ ਤੋਂ ਦੋ ਦਿਨ ਪਹਿਲਾਂ ਸਪਰੇਅ ਕਰਨੀ ਹੈ। ਉਹਦੇ ਵੀ ਰਿਜ਼ਲਟ ਆ ਜਿਹੜੇ ਪਿਛਲੇ ਸਾਲ ਉਹ ਬਹੁਤ ਵਧੀਆ ਆਏ ਸੀ। ਉਮੀਦ ਹੈ ਕਿਸਾਨ ਭਰਾਵੋ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ। ਤੁਸੀਂ ਅੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।